ਤੁਸੀਂ ਲਗਾਤਾਰ ਦੇਖ ਰਹੇ ਹੋ ਕਿ ਕਿੱਡਾ ਵੱਡਾ ਰਿਸਪੌਂਸ ਜਿਹੜਾ ਔਰ ਕਿੱਡਾ ਵੱਡਾ ਜੋਸ਼ ਜਿਹੜਾ ਉਹ ਸਾਡੇ ਵਰਕਰਾਂ ਦੇ ਵਿੱਚ ਹੈ, ਕਿਉਂਕਿ ਲੋਕੀ ਕੇਂਦਰ ਸਰਕਾਰ ਤੋਂ ਵੀ ਤੰਗ ਹੈ, ਲੋਕੀ ਸੂਬੇ ਦੀ ਸਰਕਾਰ ਤੋਂ ਵੀ ਤੰਗ ਹੈ, ਲੋਕੀ ਕਾਂਗਰਸ ਦਾ ਵੀ ਜਿਹੜਾ 5 ਸਾਲ ਦਾ ਮਾੜਾ ਸ਼ਾਸਨ ਸੀ ਪਿਛਲਾ ਕਾਂਗਰਸ ਸਰਕਾਰ ਦਾ, ਉਹਦਾ ਵੀ ਇਸ ਵੇਲੇ ਹਿਸਾਬ ਕਿਤਾਬ ਜਨਤਾ ਦੀ ਕਚਹਿਰੀ 'ਚ ਕਰਨਾ ਚਾਹੁੰਦੇ।
ਵੇਖੋ ਜੀ, ਅੱਜ ਨੌਸ਼ਹਿਰਾ ਮੱਝਾ ਸਿੰਘ ਵਿਖੇ ਬਹੁਤ ਵੱਡੀ ਸੀਨੀਅਰ ਵਰਕਰ ਸਾਹਿਬਾਨਾਂ ਦੀ ਇੱਕ ਮੀਟਿੰਗ ਬੁਲਾਈ ਆ। ਰਣਨੀਤੀ ਉਲੀਕੀ ਆ ਕਿ ਆਉਂਦੇ ਦਿਨਾਂ ਦੇ ਵਿੱਚ ਜਿਹੜੀ ਇਲੈਕਸ਼ਨ ਮੁਹਿੰਮ ਹੋਰ ਜਿਹੜੀ ਇਹਨੂੰ ਤੇਜ਼ ਕਰਨਾ। ਡਾਕਟਰ ਦਲਜੀਤ ਸਿੰਘ ਜੀ ਚੀਮਾ ਸਾਹਿਬ ਦੀ ਜਿਹੜੀ ਇਲੈਕਸ਼ਨ ਮੁਹਿੰਮ ਆ, ਉਹ ਜਿੱਦਣ ਦੇ ਆਏ ਆ ਉਦਣ ਵੀ ਨੌਸ਼ਹਿਰੇ 'ਚ ਇੱਕ ਵੱਡੀ ਰੈਲੀ ਰੱਖੀ ਸੀ। ਉਦਣ ਤੋਂ ਲੈ ਕੇ ਅੱਜ ਤੱਕ ਜਿਹੜੀ ਇਲੈਕਸ਼ਨ ਮੁਹਿੰਮ ਸਿਖਰ ਤੇ ਆ।
ਤੁਸੀਂ ਲਗਾਤਾਰ ਦੇਖ ਰਹੇ ਹੋ ਕਿ ਕਿੱਡਾ ਵੱਡਾ ਰਿਸਪੌਂਸ ਜਿਹੜਾ ਔਰ ਕਿੱਡਾ ਵੱਡਾ ਜੋਸ਼ ਜਿਹੜਾ ਉਹ ਸਾਡੇ ਵਰਕਰਾਂ ਦੇ ਵਿੱਚ ਹੈ, ਕਿਉਂਕਿ ਲੋਕੀ ਕੇਂਦਰ ਸਰਕਾਰ ਤੋਂ ਵੀ ਤੰਗ ਹੈ, ਲੋਕੀ ਸੂਬੇ ਦੀ ਸਰਕਾਰ ਤੋਂ ਵੀ ਤੰਗ ਹੈ, ਲੋਕੀ ਕਾਂਗਰਸ ਦਾ ਵੀ ਜਿਹੜਾ 5 ਸਾਲ ਦਾ ਮਾੜਾ ਸ਼ਾਸਨ ਸੀ ਪਿਛਲਾ ਕਾਂਗਰਸ ਸਰਕਾਰ ਦਾ, ਉਹਦਾ ਵੀ ਇਸ ਵੇਲੇ ਹਿਸਾਬ ਕਿਤਾਬ ਜਨਤਾ ਦੀ ਕਚਹਿਰੀ 'ਚ ਕਰਨਾ ਚਾਹੁੰਦੇ ਆ। ਇੱਕ ਤਾਂ ਸਾਬਕਾ ਸੈਨਿਕਾਂ ਦਾ ਬੜਾ ਵੱਡਾ ਇਸ਼ੂ ਹੈ। ਅਸੀਂ ਪਹਿਲਾਂ ਵੀ ਉਹਨਾਂ ਦੇ ਵਨ ਰੈਂਕ ਵਨ ਪੈਨਸ਼ਨ ਦਾ ਡਟ ਕੇ ਸਮਰਥਨ ਕੀਤਾ, ਸਾਡੇ ਮੈਨੀਫੈਸਟੋ ਦੇ ਵਿੱਚ ਵੀ ਸੀ, ਇਸ ਵਾਰੀ ਵੀ ਮੈਨੀਫੈਸਟੋ ਦੇ ਵਿੱਚ ਰੱਖ ਰਹੇ ਹਾਂ ਕਿ ਉਹਨਾਂ ਦੀ ਜਿਹੜੀ ਹੈ ਵਨ ਰੈਂਕ ਵਨ ਪੈਨਸ਼ਨ ਦੀ ਬੜੀ ਜੈਨੂਅਨ ਡਿਮਾਂਡ ਹੈ, ਉਹ ਉਹਨਾਂ ਦੀ ਐਕਸੈਪਟ ਕੀਤੀ ਜਾਣੀ ਚਾਹੀਦੀ। ਕੇਂਦਰ ਨੇ ਇੱਕ ਵਾਰੀ ਢੋਂਗ ਰਚਿਆ ਸੀ ਕਿ ਅਸੀਂ ਕਰ ਰਹੇ ਹਾਂ, ਪਰ ਉਹਦੇ ਵਿੱਚ ਕੋਈ ਵੀ ਜਿਹੜੇ ਸਾਡੇ ਸਾਬਕਾ ਸੈਨਿਕ ਵੀਰ ਨੇ ਉਹ ਸੈਟੀਸਫਾਈਡ ਨਹੀਂ ਹੋਏ। ਉਹਨਾਂ ਦੀ ਸੈਟੀਸਫੈਕਸ਼ਨ ਦੇ ਤੱਕ ਜਿਹੜੀ ਹੈ ਉਸੇ ਤਰੀਕੇ ਜੋ ਉਹਨਾਂ ਦੀ ਡਿਮਾਂਡ ਹੈ ਵਨ ਰੈਂਕ ਪੈਨਸ਼ਨ ਦੀ, ਇੱਕ ਤਾਂ ਉਹਦਾ ਅਸੀਂ ਡਟ ਕੇ ਸਮਰਥਨ ਕਰਦੇ ਹਾਂ। ਦੂਜਾ ਜਿਹੜੀ ਆ ਇੱਕ ਸਕੀਮ ਅਗਨੀਵੀਰ ਦੀ ਚਲਾਈ ਹੈ, ਇਹ ਬਹੁਤ ਵੱਡਾ ਕੋਝਾ ਮਜ਼ਾਕ ਹੈ ਸਾਡੇ ਜਿਹੜਾ ਸੈਨਿਕ ਵੀਰਾਂ ਤੇ ਨੌਜਵਾਨਾਂ ਤੇ, ਕਿਉਂਕਿ ਦੇਖੋ ਪੰਜਾਬ ਵਰਗੀ ਧਰਤੀ ਜਿਹੜੀ ਹੈ ਹਮੇਸ਼ਾ ਹੀ ਸਾਡੇ ਨੌਜਵਾਨਾਂ ਨੂੰ ਫੌਜ ਦੇ ਵਿੱਚ, ਏਅਰ ਫੋਰਸ ਦੇ ਵਿੱਚ, ਨੇਵੀ ਦੇ ਵਿੱਚ, ਸਾਰਿਆਂ ਸੈਨਾਵਾਂ ਦੇ ਵਿੱਚ ਜਾਣ ਦਾ ਹਮੇਸ਼ਾ ਇੱਕ ਜਜ਼ਬਾ ਰਿਹਾ। ਇਹ ਸਰਹੱਦੀ ਜ਼ਿਲ੍ਹਿਆਂ ਦੇ ਲੋਕ ਖਾਸ ਤੌਰ ਤੇ ਦੇਸ਼ ਦੇ ਵਿੱਚ ਫੌਜ ਦੇ ਵਿੱਚ ਸੇਵਾ ਕਰਨਾ ਇੱਕ ਬੜਾ ਉੱਤਮ ਕੰਮ ਸਮਝਦੇ ਆ, ਪਰ ਹੁਣ ਤੁਸੀਂ ਲੋਕਾਂ ਨੂੰ ਜਿਹੜੇ ਦੇਸ਼ ਵਾਸਤੇ ਜਿਹੜੀ ਹੈ ਜਾਨਾਂ ਕੁਰਬਾਨ ਕਰਨ ਨੂੰ ਤਿਆਰ ਨੇ, ਉਹਨਾਂ ਦਾ ਕੀ ਸਨਮਾਨ ਕਰ ਰਹੇ ਹੋ ਕਿ 4 ਸਾਲਾਂ ਬਾਅਦ ਉਹਨਾਂ ਨੂੰ ਰਿਟਾਇਰ ਕਰਕੇ ਇਹੋ ਜਿਹੀ ਇੱਕ ਰੱਦੀ ਸਕੀਮ ਸ਼ੁਰੂ ਕੀਤੀ ਹੈ ਕਿ ਨਾ ਉਹਨਾਂ ਦੇ ਬਾਅਦ ਚ ਕੋਈ ਬੈਨੀਫਿਟ ਹੈ, ਨਾ ਉਹਨਾਂ ਨੂੰ ਦੁਬਾਰਾ ਰੀਹੈਬਿਲਿਟੇਟ ਕਰਨ ਦਾ ਕੋਈ ਸਿਸਟਮ ਹੈ, ਔਰ ਨਾ ਹੀ ਇੱਥੋਂ ਤੱਕ ਵੀ ਹੈ ਕਿ ਕਈਆਂ ਦੇ ਸ਼ਹਾਦਤਾਂ ਵੀ ਦੇਤੀਆਂ ਤੇ ਸੰਸਕਾਰਾਂ ਵੇਲੇ ਵੀ ਉਹਨਾਂ ਦੇ ਪਰਿਵਾਰਾਂ ਦੇ ਮਨ ਨੂੰ ਸੱਟ ਲੱਗਦੀ ਹੈ ਜਦੋਂ ਕੋਈ ਸਲੂਟ ਮਾਰਨ ਵੀ ਨਹੀਂ ਆਉਂਦਾ।
ਇਸ ਕਰਕੇ ਮੈਂ ਫੌਜੀ ਵੀਰਾਂ ਦੇ ਜਿਹੜੇ ਹੱਕੀ ਮਸਲੇ ਆ, ਉਹਨਾਂ ਦਾ ਡਟ ਕੇ ਸਮਰਥਨ ਕਰਦਾ ਤੇ ਅਸੀਂ ਇਹਨਾਂ ਦੇ ਮਸਲੇ ਜਦੋਂ ਮੌਕਾ ਦਿੰਦਾ ਸਾਨੂੰ ਅਕਾਲ ਪੁਰਖ, ਉੱਥੇ ਪਾਰਲੀਮੈਂਟ ਵਿੱਚ ਵੀ ਜਾ ਕੇ ਡਟ ਕੇ ਉਠਾਵਾਂਗੇ।
ਚੀਮਾ ਸਾਹਿਬ, ਜਿਹੜੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਉਹਨਾਂ ਨੇ ਇੱਕ ਬਿਆਨ ਦਿੱਤਾ ਹੈਗਾ ਕਿ ਜਿਹੜਾ ਪੁੰਛ ਦੇ ਵਿੱਚ ਹਮਲਾ ਹੋਇਆ ਵਾ, ਇੱਕ ਬੀਜੇਪੀ ਦੀ ਸਿਆਸਤ ਹੈਗੀ ਹੈ, ਇਸ ਨੂੰ ਕਿਸ ਤਰ੍ਹਾਂ ਵੇਖਦੇ ਹੋ?
ਉਹ ਗੱਲ ਇਹ ਹੈ ਕਿ ਚੰਨੀ ਸਾਹਿਬ ਨੇ ਤਾਂ ਹੁਣ ਕਿਹਾ, ਜਿਹੜੇ ਉਸ ਵੇਲੇ ਦੇ ਉੱਥੇ ਦੇ ਲੈਫਟੀਨੈਂਟ ਗਵਰਨਰ ਸੀਗੇ J&K Satpal Malik ਜੀ, ਉਹਨਾਂ ਨੇ ਬਹੁਤ ਕੁਝ ਕਿਹਾ ਸੀ। ਉਹਨਾਂ ਨੇ ਵੀ ਕਿਹਾ ਸੀ ਕਿ ਮੈਂ ਇਹ ਗੱਲ ਕੀਤੀ ਸੀ ਤੇ ਮੈਨੂੰ ਕਿਹਾ ਸੀ ਵੀ ਤੂੰ ਚੁੱਪ ਰਹੋ, ਬੋਲਣਾ ਨਹੀਂ। ਇਸ ਵੇਲੇ ਉਹਨਾਂ ਦੇ ਬੋਲਣ ਦੇ ਕਰਕੇ ਉਹਨਾਂ ਦੇ ਰੇਡ ਵੀ ਬੜੇ ਥਾਂ ਹੋ ਚੁੱਕੇ ਨੇ।
ਪਰ ਜਵਾਨਾਂ ਦੀ ਸਿਆਸਤ ਹੋਣੀ ਚਾਹੀਦੀ ਹੈ, ਜਵਾਨਾਂ ਦੀ ਸਿਆਸਤ ਹੋਣੀ ਚਾਹੀਦੀ ਹੈ ਜੀ, ਜਵਾਨਾਂ ਦੇ ਸਿਆਸਤ ਹੋਣੀ ਚਾਹੀਦੀ ਹੈ। ਜਿਹੜਾ ਬਿਆਨ ਦਿੱਤਾ ਗਿਆ ਵਾ ਚਰਨਜੀਤ ਸਿੰਘ ਚੰਨੀ ਵੱਲੋਂ, ਉਹ ਕਹਿੰਦੇ ਕਿ ਬਿਆਨ ਜਿਹੜੇ ਸ਼ਹੀਦਾਂ ਦੇ ਉੱਪਰ ਸਿਆਸਤ ਕੀਤੀ ਜਾ ਰਹੀ ਹੈ।
ਸਿਆਸਤ ਨਹੀਂ ਹੋਣੀ ਚਾਹੀਦੀ, ਲੇਕਿਨ ਹਰ ਗੱਲ ਦੀ ਤਹਿ ਵਿੱਚ ਵੀ ਜਾਇਆ ਜਾਣਾ ਚਾਹੀਦਾ। ਦੇਖੋ, ਐਵੇਂ ਵੀ ਤੁਸੀਂ ਜਿਹੜੀ ਹੈਗੀ ਆ 24 ਘੰਟੇ ਲੋਕਾਂ ਦੀ ਜ਼ਬਾਨ ਡੈਮੋਕ੍ਰੇਸੀ ਵਿੱਚ ਬੰਦ ਨਹੀਂ ਕਰ ਸਕਦੇ। ਜੇ ਕਿਤੇ ਗਲਤ ਵੀ ਹੋਇਆ, ਅਸੀਂ ਦੇਸ਼ ਦੇ ਨਾਲ ਆ, ਅਸੀਂ ਭਾਰਤੀ ਫੌਜ ਦੇ ਨਾਲ ਆ, ਅਸੀਂ ਹਰ ਪੱਖ ਤੋਂ ਮਜ਼ਬੂਤੀ ਨਾਲ ਜਦੋਂ ਵੀ ਲੋੜ ਪੈਂਦੀ ਹੈ ਦੇਸ਼ ਦੇ ਨਾਲ ਖੜਦੇ ਆ। ਪਰ ਜੇ ਕਿਤੇ ਗਵਰਨਰ ਲੈਵਲ ਦੇ ਉੱਤੇ ਕੋਈ ਬੰਦਾ ਕਿਸੇ ਨੇ ਕੋਈ ਗੱਲ ਕਹੀ ਹੈ ਤੇ ਉਹਦੀ ਗੱਲ ਦੀ ਜਿਹੜੀ ਹੈਗੀ ਤਹਿ ਤੱਕ ਵੀ ਜਾਇਆ ਜਾਣਾ ਚਾਹੀਦਾ।
ਸਾਬਕਾ ਮੰਤਰੀ ਸੁੱਚਾ ਸਿੰਘ ਲੰਗਾਹ ਦੇ ਅਲਟੀਮੇਟਮ ਦਿੱਤਾ ਹੈਗਾ 22 ਤਰੀਕ ਦਾ ਵੀ ਰੈਲੀ ਕਰਨਗੇ ਜੇਕਰ ਉਹਨਾਂ ਨੂੰ ਕੋਈ ਲੀਡਰਸ਼ਿਪ ਮਨਾਉਣ ਨਹੀਂ ਆਉਂਦੀ, ਕਿਸ ਤਰ੍ਹਾਂ ਦੇਖਦੇ ਬਿਆਨ?
ਦੇਖੋ, ਮੈਂ ਪਾਰਟੀ ਦੇ ਜਿਹੜੇ ਮਸਲੇ ਹੁੰਦੇ ਨਾ, ਇਹ ਮੀਡੀਆ ਤੇ ਨਹੀਂ ਅਸੀਂ ਕਦੀ ਵੀ ਡਿਸਕਸ ਕਰਦੇ ਹੁੰਦੇ। ਜੇ ਕੋਈ ਗੱਲ ਹੋਏਗੀ ਪਾਰਟੀ ਦੀ, ਪਾਰਟੀ ਆਪਣੀ ਆਪ ਦੇਖੇਗੀ। ਇਹਨਾਂ ਗੱਲਾਂ ਦੇ ਉੱਤੇ ਨਾ ਤਾਂ ਮੇਰਾ ਕੋਈ ਕਮੈਂਟ ਬਣਦਾ, ਨਾ ਕਦੀ ਮੈਂ ਕਰਦਾ।
ਹਾਈ ਕਮਾਂਡ ਦਾ ਜਵਾਬ ਆਊਗਾ, ਉੱਪਰ ਫਿਰ ਗੱਲਬਾਤ ਕੀਤੀ ਜਾਵੇ।
ਮੈਂ ਇੱਥੇ ਕੁਝ ਕਹਿੰਦਾ ਨਹੀਂ ਹੁੰਦਾ ਕੁਝ, ਇਹ ਇੰਟਰਨਲ ਮਸਲੇ ਹੁੰਦੇ ਪਾਰਟੀਆਂ ਦੇ, ਉਹ ਇੰਟਰਨਲ ਲੈਵਲ ਤੇ ਗੱਲ ਹੋਈ।
ਵੇਖੋ ਜੀ, ਅੱਜ ਨੌਸ਼ਹਿਰਾ ਮੱਝਾ ਸਿੰਘ ਵਿਖੇ ਬਹੁਤ ਵੱਡੀ ਸੀਨੀਅਰ ਵਰਕਰ ਸਾਹਿਬਾਨਾਂ ਦੀ ਇੱਕ ਮੀਟਿੰਗ ਬੁਲਾਈ ਆ। ਰਣਨੀਤੀ ਉਲੀਕੀ ਆ ਕਿ ਆਉਂਦੇ ਦਿਨਾਂ ਦੇ ਵਿੱਚ ਜਿਹੜੀ ਇਲੈਕਸ਼ਨ ਮੁਹਿੰਮ ਹੋਰ ਜਿਹੜੀ ਇਹਨੂੰ ਤੇਜ਼ ਕਰਨਾ। ਡਾਕਟਰ ਦਲਜੀਤ ਸਿੰਘ ਜੀ ਚੀਮਾ ਸਾਹਿਬ ਦੀ ਜਿਹੜੀ ਇਲੈਕਸ਼ਨ ਮੁਹਿੰਮ ਆ, ਉਹ ਜਿੱਦਣ ਦੇ ਆਏ ਆ ਉਦਣ ਵੀ ਨੌਸ਼ਹਿਰੇ 'ਚ ਇੱਕ ਵੱਡੀ ਰੈਲੀ ਰੱਖੀ ਸੀ। ਉਦਣ ਤੋਂ ਲੈ ਕੇ ਅੱਜ ਤੱਕ ਜਿਹੜੀ ਇਲੈਕਸ਼ਨ ਮੁਹਿੰਮ ਸਿਖਰ ਤੇ ਆ, ਦੂਸਰੇ ਕੈਂਡੀਡੇਟਾਂ ਨਾਲੋਂ ਅੱਗੇ ਆ। ਸਾਡੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦਾ ਉਹਨਾਂ ਪਾਰਟੀਆਂ ਨਾਲ ਜੇ ਕੰਪੈਰੀਜ਼ਨ ਕਰੋ, ਅਸੀਂ ਲੋਕ ਹਿੱਤਾਂ ਦੀ ਗੱਲ ਕਰਨੀ ਆ, ਪੰਜਾਬ ਦੀ ਕਿਸਾਨੀ ਦੀ, ਜਵਾਨੀ ਦੀ, ਪੰਜਾਬ ਦੇ ਪਾਣੀਆਂ ਦੀ, ਬੰਦੀ ਸਿੰਘਾਂ ਦੀ ਤੇ ਪੰਜਾਬ ਦੀ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਜਿਹੜੀ ਸਾਡੀ ਆ, ਜੋ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਰੱਖਦੇ ਰਹੇ ਆ, ਉਹਨਾਂ ਦੇ ਨਕਸ਼ੇ ਕਦਮਾਂ ਤੇ ਸਾਡੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਪੰਜਾਬ ਬਚਾਓ ਯਾਤਰਾ ਕਰ ਰਹੇ ਆ। ਗੱਡੀ ਦੀ ਛੱਤ ਤੇ ਚੜ੍ਹ ਕੇ ਜੇ ਪੰਜਾਬ ਦਾ ਦਰਦ ਆ ਤੇ ਉਹ ਇੱਥੇ ਲੋਕਾਂ ਦੇ ਹਿੱਤਾਂ ਦੇ ਵਾਸਤੇ ਲੜ ਰਹੇ ਆ। ਡਾਕਟਰ ਚੀਮਾ ਸਾਹਿਬ ਜਿਹੜੀ ਬਹੁਤ ਬੇਦਾਗ ਤੇ ਵੱਡੀ ਸ਼ਖਸੀਅਤ ਨੇ, ਇਹਨਾਂ ਦਾ ਵੀ ਉਹਨਾਂ ਦੇ ਕੈਂਡੀਡੇਟਾਂ ਨਾਲ ਕੋਈ ਕੰਪੈਰੀਜ਼ਨ ਨਹੀਂ ਹੈਗਾ। ਇਹਨਾਂ ਦਾ ਤੇ ਉਹਨਾਂ ਦਾ ਪਿਛਲਾ ਪਿਛੋਕੜ ਵੇਖ ਲਓ, ਸਾਡੀ ਪਾਰਟੀ ਦਾ ਵੇਖ ਲਓ। ਇਸ ਕਰਕੇ ਜੋ ਕਾਂਗਰਸ ਨੇ ਤੇ ਆਮ ਆਦਮੀ ਪਾਰਟੀ ਨੇ ਕੀਤਾ, ਉਹ ਭੁਲਾਇਆ ਨਹੀਂ ਜਾ ਸਕਦਾ। ਲੋਕ ਉਤਾਵਲੇ ਹੋਏ ਆ ਵੋਟਾਂ ਪਾਉਣ ਲਈ। 1 ਜੂਨ ਨੂੰ ਤੱਕੜੀ ਦੇ ਨਿਸ਼ਾਨ ਤੇ ਵੋਟਾਂ ਪੈਣੀਆਂ।
ਚੀਮਾ ਸਾਹਿਬ ਨੇ ਵੱਡੀ ਲੀਡ ਨਾਲ ਇੱਥੋਂ ਜਿੱਤਣਾ। ਇਸ ਲੋਕ ਸਭਾ ਹਲਕੇ ਦੇ ਜਿਹੜੇ ਵੀ ਮੁੱਦੇ ਆ, ਭਾਵੇਂ ਉਹ ਕੰਢੀ ਏਰੀਆ ਵਾ, ਬਾਰਡਰ ਏਰੀਆ ਵਾ, ਬਹੁਤ ਜਿਹੜਾ ਵਿਕਾਸ ਪਿੱਛੋਂ ਪਛੜਿਆ ਵਾ, ਉਹਦਾ ਜਿਹੜਾ ਵਾ ਉਹ ਇਹਨਾਂ ਨੇ ਵਿਕਾਸ ਕਰਨਾ ਵਾ, ਤੁਸੀਂ ਵੇਖਦੇ ਰਹਿਣਾ। ਔਰ ਮੈਂ ਅਪੀਲ ਵੀ ਕਰਨਾ ਔਰ ਬੇਨਤੀ ਵੀ ਕਰਨਾ ਕਿ ਤਗੜੇ ਹੋਵੋ ਵਰਕਰ ਸਾਹਿਬਾਨਾਂ ਨੂੰ। ਆਹ ਕੰਮ ਧੰਦੇ ਦੇ ਦਿਨ ਸਾਡੇ ਖਤਮ ਹੋ ਗਏ, ਹੁਣ 20 ਦਿਨ ਲੱਕ ਬੰਨ੍ਹ ਕੇ 20-25 ਦਿਨ ਚੀਮਾ ਸਾਹਿਬ ਦੀ ਇਲੈਕਸ਼ਨ ਮੁਹਿੰਮ 'ਚ ਦਿਨ ਰਾਤ ਇੱਕ ਕਰ ਦਿਆਂਗੇ। ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ 25 ਤੇ 26 ਤਰੀਕ ਨੂੰ ਜ਼ਿਲ੍ਹਾ ਗੁਰਦਾਸਪੁਰ ਤੇ ਪਠਾਨਕੋਟ 'ਚ ਆ ਰਹੇ ਆ, ਵੱਡੀਆਂ ਰੈਲੀਆਂ ਕਰਾਂਗੇ ਔਰ ਮੂੰਹ ਤੋੜ ਜਵਾਬ ਦਿਆਂਗੇ ਇਸ ਸਰਕਾਰ ਦਾ ਤੇ ਕਾਂਗਰਸ ਦਾ। 9 ਤਰੀਕ ਨੂੰ ਸਾਡੇ ਮਾਝੇ ਦੇ ਜਰਨੈਲ ਸਰਦਾਰ ਬਿਕਰਮ ਸਿੰਘ ਜੀ ਮਜੀਠੀਆ ਸਾਹਿਬ ਵੀ ਬਟਾਲੇ ਆ ਰਹੇ ਆ, ਲੋਧੀ ਨੰਗਲ ਸਾਹਿਬ ਬੈਠੇ, ਫਤਿਹਗੜ੍ਹ ਹਲਕੇ ਦੇ ਵਿੱਚ ਵੀ ਤਗੜੀ ਹੋ ਕੇ ਮੁਹਿੰਮ ਚਲਾਵਾਂਗੇ, ਬਟਾਲੇ 'ਚ ਵੀ, ਸਾਰੇ ਜ਼ਿਲ੍ਹੇ 'ਚ ਜਿੱਥੇ ਜਿੱਥੇ ਵੀ ਸਾਡੀ ਲੋੜ ਆ। ਵਰਕਰ ਸਾਹਿਬਾਨਾਂ ਨੂੰ ਮੈਂ ਬੇਨਤੀ ਕਰਦਾ ਤੁਹਾਡੇ ਜਰੀਏ ਕਿ ਦਿਨ ਰਾਤ ਤੁਹਾਡੇ ਨਾਲ ਚਟਾਨ ਵਾਂਗ ਖੜੇ ਆ ਔਰ ਚੀਮਾ ਸਾਹਿਬ ਦੀ ਇਲੈਕਸ਼ਨ ਜਿਹੜੀ ਆ ਉਹ ਜਿੱਤੀ ਗਈ ਆ। ਮੈਂ ਪਹਿਲੇ ਦਿਨ ਵੀ ਕਿਹਾ ਸੀ ਜਿੱਤੀ ਗਈ ਆ, ਅੱਜ ਉਹਨਾਂ ਦਾ ਹਾਲਾਤ ਵੇਖ ਲਓ ਔਰ ਇਸ ਸਰਕਾਰ ਦਾ ਹਾਲਾਤ ਵੇਖ ਲਓ। ਸੋ ਮੈਂ ਇਹ ਗੱਲਾਂ ਕਰਦਾ ਹੋਇਆ ਤੁਹਾਨੂੰ ਬੇਨਤੀ ਕਰਦਾ ਕਿ ਤਗੜੇ ਹੋਵੋ ਤੇ ਵਰਕਰ ਸਾਹਿਬਾਨਾਂ ਨੂੰ ਬੇਨਤੀ ਕਰਦਾ ਕਿ ਕਮਰ ਕੱਸੇ ਕਰਕੇ 1 ਤਰੀਕ ਵਾਲੇ ਦਿਨ 100% ਵੋਟਾਂ ਜਿਹੜੀਆਂ ਵਾ ਉਹ ਅਸੀਂ ਅਕਾਲੀ ਦਲ ਨੂੰ ਭੁਗਤਾਉਣੀਆਂ।